ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਦ, ਇਹੋ ਮਨ ਸਾਚੈ ਮੋਹਿਆ ਜਿਹਬਾ ਸੱਚ ਸਾਧ। ਬਿਨ ਨਾਵਾਂ ਕੋ ਰਸ ਨਹੀਂ ਹੋਰ ਚੱਲੈ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ, ਜਿਉ ਫਰਮਾਵੈ ਤਿਉ ਚੱਲੈ ਸਚ ਲਾਲ ਪਿਆਰੇ। ਰਹਾਉ। ਅਨਦਿਨ ਲਾਲੇ ਚਾਕਰੀ ਗੋਲੇ ਸਿਰ ਮੀਰਾ, ਗੁਰਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ ਕਿਆ ਕਹਿਓ ਵਡਿਆਈਆ, ਭਾਣਾ ਬਖਸ਼ੇ ਪੂਰਾ ਧਣੀ ਸਚ ਕਾਰ ਕਮਾਈਐ। ਵਿਛੜਿਆਂ ਕੋ ਮੇਲ ਲਏ ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ ਗੁਰ ਕੀ ਮਤ ਨੀਕੀ, ਸਾਚੀ ਸੁਰਤ ਸੁਹਾਵਣੀ ਮਨਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ ਸੱਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ ਸਚ ਭੋਜਨ ਭਾਖਿਆ, ਚਿੱਤ ਸੱਚੈ ਵਿੱਤੋ ਸੱਚਾ ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੇ ਗੁਰ ਬਚਨ ਸੁਭਾਖਿਆ। ਮਨਮੁਖ ਕੋ ਆਲਸ ਘਣੋ ਫਾਥੇ ਉਜਾੜੀ, ਫਾਥਾ ਚੁਗੈ ਨਿਤ ਚੋਗੜੀ ਲਗ ਬੰਦ ਬਗਾੜੀ। ਗੁਰ ਪ੍ਰਸਾਦੀ ਮੁਕਤ ਹੋਏ ਸਾਚੇ ਨਿਜ ਤਾੜੀ। ਅਨਹਤ ਲਾਲਾ ਬੇਦਿਆ ਪ੍ਰਭ ਹੇਤ ਪਿਆਰੀ। ਬਿਨ ਸਾਚੇ ਜੀਉ ਜਲ ਬਲੋ ਝੂਠੇ ਬੇਕਾਰੀ। ਬਾਦ ਕਾਰਾ ਸਭ ਸੋਢੀਆਂ ਸਾਚੀ ਤਰ ਤਾਰੀ। ਜਿਨੀ ਨਾਮ ਵਿਸਾਰਿਆ ਤਿੰਨਾ ਠੌਰ ਨਾ ਠਾਉ। ਲਾਲਾ ਲਾਲਚ ਤਿਆਗਿਆ ਪਾਇਆ ਹਰ ਨਾਉ। ਤੂੰ ਬਖਸ਼ੈ ਤਾਂ ਮੇਲ ਲੈ ਨਾਨਕ ਬਲ ਜਾਉ। ਮਾਰੂ ਮਹੱਲਾ ਪਹਿਲਾ। ਲਾਲਾ ਗਰਭ ਸੋਢਿਆ ਗੁਰ ਕਾ ਭੈ ਸਹਿਜ ਸੁਭਾਈ। ਲਾਲਾ ਖਸਮ ਪਛਾਣਿਆ ਵੱਡੀ ਵਡਿਆਈ। ਖਸਮ ਮਿਲਿਆ ਸੁਖ ਪਾਇਆ ਕੀਮਤ ਕਹਿਣ ਨ ਜਾਈ। ਲਾਲਾ ਗੋਲਾ ਖਸਮ ਕਾ ਖਸਮੈ ਵਡਿਆਈ। ਗੁਰ ਪ੍ਰਸਾਦੀ ਉਬਰੇ ਹਰ ਕੀ ਸਰਣਾਈ। ਰਹਾਉ। ਲਾਲੇ ਨੂੰ ਸਰਕਾਰ ਹੈ ਧੁਰ ਖਸਮ ਫਰਮਾਈ। ਲਾਲਾ ਹੁਕਮ ਪਛਾਣਿਆ ਸਦਾ ਰਹੇ ਰਜਾਈ। ਆਪੇ ਮੀਰਾ ਬਖਸ਼ ਲਏ ਵੱਡੀ ਵਡਿਆਈ। ਆਪ ਸੱਚਾ ਸਭ ਸੱਚ ਹੈ ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ ਜਿਸਨੂੰ ਲਹੇ ਤੂੰ ਲਾਈ। ਬਿਨ ਸੇਵਾ ਕਿਨੇ ਨਾ ਪਾਇਆ ਦੂਜੈ ਭਰਮ ਖੁਆਈ। ਸੋ ਕਿਉ ਮਨੋ ਵਿਸਾਰੀਐ ਨਿਤ ਦੇਵੈ ਚੜੈ ਸਬਾਇਆ। ਜੀਉ ਪਿੰਡ ਸਭ ਤਿਸ ਦਾ ਸਹੁ ਤਿਨੈ ਵਿੱਚ ਪਾਇਆ। ਜਾਂ ਕਿਰਪਾ ਕਰੇ ਤਾਂ ਸੇਵੀਐ ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ ਮਰ ਵਿੱਚੋਂ ਆਪ ਗਵਾਏ। ਬੰਧਨ ਟੂਟੈ ਮੁਕਤ ਹੋਏ ਤ੍ਰਿਸ਼ਨਾ ਅਗਨ ਬੁਝਾਏ। ਸਾਮੈ ਨਾਮ ਨਿਧਾਨ ਹੈ ਗੁਰਮੁਖ ਕੋ ਪਾਏ। ਲਾਲੇ ਵਿੱਚ ਗੁਣ ਕਿਛ ਨਹੀਂ ਲਾਲਾ ਅਵਗਣ ਆਰ।
ਤੁਧ ਜੇਵਡ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਇਹ ਕਰਨੀ ਸਾਰ। ਗੁਰ ਸਾਗਰ ਅੰਮ੍ਰਿਤ ਸਰ, ਜੋ ਇਸੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ, ਜਿਸਨੂੰ ਹੁਕਮ ਮਨਾਏ। ਸੋਇ ਨਾ ਰੂਪਾ ਸਭ ਧਾਤ ਹੈ, ਮਾਟੀ ਰਲ ਜਾਈ। ਬਿਨ ਨਾਵੈ ਨਾਲ ਨਾ ਚੱਲਈ, ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ, ਸਾਚੇ ਰਹੇ ਸਮਾਈ। ਮਾਰੂ ਮਹੱਲਾ ਪਹਿਲਾ। ਹੁਕਮ ਪਿਆ ਰਹਿਣਾ ਨਹੀਂ, ਧੁਰ ਫਾਟੇ ਚੀਰੈ। ਇਹੋ ਮਨ ਅਵਗੁਣ ਬਾਧਿਆ, ਸਹੁ ਦੇਹ ਸਰੀਰੈ। ਪੂਰਾ ਗੁਰ ਬਖਸਾਈਐ, ਸਭ ਗੁਣ ਹੈ ਫਕੀਰੈ। ਕਿਉ ਰਹੀਐ ਉਠ ਚੱਲਣਾ, ਬੁਝ ਸ਼ਬਦ ਵਿਚਾਰਾ। ਜੇ ਤੂੰ ਮਿਲੈ ਸੋ ਮਿਲੈ, ਤੁਰ ਹੁਕਮ ਅਪਾਰਾ। ਰਹਾਉ। ਜਿਉ ਤੂੰ ਰਾਖੈ ਤਿਉ ਰਹਾ, ਜੋ ਦੇਹ ਸੋ ਖਾਉ। ਜਿਉ ਤੂੰ ਚਲਾਵੈ ਤਿਉ ਚੱਲਾ, ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ, ਮੇਲੈ ਮਨ ਚਾਉ। ਕੀਤਾ ਗਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਐ ਸੋ ਮਨ ਵਸੈ, ਮੈਂ ਅਵਰ ਨ ਕੋਈ। ਸੋ ਸਾਚਾ ਸਾਲਾਹੀਐ, ਸਾਚੀ ਪਤ ਹੋਈ। ਪੰਡਤ ਪੜ੍ਹ ਨਾ ਪਹੁੰਚਈ, ਬਹੁ ਆਲ ਜੰਜਾਲਾ। ਪਾਪ ਪੁੰਨ ਦੋਏ ਸੰਗ ਮੇ, ਖੁਦਿਆ ਜਮ ਕਾਲਾ। ਵਿਸੋੜਾ ਭਉ ਵਿਸਰੈ, ਪੂਰਾ ਰਖਵਾਲਾ। ਜਿਨ ਕੀ ਲੇਖਾ ਪਤ ਪਵੈ, ਸੇ ਪੂਰੇ ਭਾਈ। ਪੂਰੇ ਪੂਰੀ ਮਤ ਹੈ, ਸੱਚੀ ਵਡਿਆਈ। ਦੇਂਦੇ ਤੋਟ ਨ ਆਵਈ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਢੋਲੀਆ, ਇਕ ਮਣੀਆਂ ਪਾਵੈ। ਦੋ ਦਿਨ ਚਾਰ ਸੁਹਾਵਣਾ, ਮਾਟੀ ਤਿਸ ਖਾਵੈ। ਗੁਰ ਸਾਗਰ ਸਤ ਸੇਵੀਐ, ਦੇਹ ਤੋਟ ਨ ਆਵੈ। ਮੇਰੇ ਪ੍ਰਭ ਭਾਵਨ ਸੇ ਊਜਲੇ, ਸਭ ਮੈਲ ਭਰੀਜੈ। ਮੈਲਾ ਊਜਲ ਤਾਂ ਥੀਐ, ਪਾਰਸ ਸੰਗ ਭੀਜੈ। ਬੰਨੀ ਸਾਚੇ ਲਾਲ ਕੀ, ਕਿਨ ਕੀਮਤ ਕੀਜੈ। ਪੇਖੀ ਹਾਥ ਨ ਲੱਭਈ, ਤੀਰਥ ਨਹੀਂ ਦਾਨੇ। ਪੂਸੋ ਵੇਦ ਪੜੰਤਿਆਂ, ਮੁਠੀ ਬਿਨ ਮਾਨੇ। ਨਾਨਕ ਕੀਮਤ ਸੋ ਕਰੇ, ਪੂਰਾ ਗੁਰ ਗਿਆਨੇ। ਮਾਰੂ ਮਹੱਲਾ ਪਹਿਲਾ। ਮਨਮੁਖ ਲਹਿਰ ਕਰ ਤਜ ਬਗੂਚੈ, ਅਵਰਾ ਕੇ ਕਰ ਹੇਰੈ। ਗ੍ਰਹਿ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਘੂਮਣ ਘੇਰੈ। ਦਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਬਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੇ ਜੈਸੇ ਢੋਰੈ। ਬਾਬਾ ਐਸੀ ਰਬਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ। ਤੇਰਾ ਨਾਮ ਰਤੇ ਤ੍ਰਿਪਤਾਸੀ। ਰਹਾਉ।
ਕੋਲੀ ਗੇਰੂ ਰੰਗ ਚੜਾਇਆ, ਬੈਤਰ ਭੇਖ ਭੇਖਾਰੀ। ਕਾਪੜ ਫਾਰ ਬਣਾਈ ਖਿੰਥਾ, ਝੋਲੀ ਮਾਇਆ ਧਾਰੀ। ਕਰ ਕਰ ਮੰਗੈ ਜਗ ਪ੍ਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਨ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨ ਹੋਵੀ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। ਅੜਸਠ ਤੀਰਥ ਭਰਮ ਬਗੂਚੈ, ਕਿਉ ਮਲ ਧੋਪੈ ਪਾਪੈ। ਖਾਣੀ ਖਾਕ ਬਭੂਤ ਚੜਾਈ, ਮਾਇਆ ਕਾ ਮਗਜੋ ਹੈ। ਅੰਤਰ ਬਾਹਰ ਏਕ ਨਾ ਜਾਣੈ, ਸਾਚ ਕਹੇ ਤੇ ਸੋ ਹੈ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਨਾਮ ਨ ਜਪੀ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋਹੈ। ਮੂੰਡ ਮੁੰਡਾਏ ਜਟਾ ਸਿੱਖ ਵਾਦੀ, ਮੋਨ ਰਹੇ ਅਭਿਮਾਨਾ। ਮਨੁਆ ਡੋਲੇ ਦੈਤ ਸਤਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨ ਮਿਟੀ ਹੁਕਮ ਨ ਬੂਝੈ, ਪਸ਼ੂਆਂ ਮਾਹੇ ਸਮਾਨਾ। ਹਾਥ ਕਮੰਡਲ ਕਾਪੜੀਆਂ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲੰਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨਿਬਰਾਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨ ਕਰਈ, ਅਚਿੰਤ ਮਿਲੈ ਸੋ ਪਾਏ। ਬਕੈ ਨਾ ਬੋਲੇ ਖਿਮਾ ਤਨ ਸੰਗ੍ਰਹਿ, ਤਾਮਸ ਨਾਮ ਜਲਾਏ। ਤਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਣੀ ਚਿਤ ਲਾਏ। ਆਸ ਨਿਰਾਸ ਰਹੇ ਸੰਨਿਆਸੀ, ਏਕ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸਾਥ ਆਵੈ, ਨਿਜ ਘਰ ਤਾੜੀ ਲਾਏ। ਮਨੁਆ ਨਾ ਡੋਲੇ ਗੁਰਮੁਖ ਬੂਝੈ, ਤਾਵਤ ਵਰਜ ਰਹਾਏ। ਗ੍ਰਹਿ ਸਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਬਰਮਾ ਬਿਸ਼ਨ ਮਹੇਸ਼ ਸਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜਨਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਧੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਸੂਟਸ ਨਾਨਕ, ਸਾਚੀ ਤਰ ਤੂੰ ਤਾਰੀ। ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਗਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਧ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਉਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਣ ਪਾਈਐ। ਅਫਰਿਓ ਪਾਰ ਅਫਾਰ ਟਰੈ। ਰਹਾਉ। ਤੇ ਗੁਣ ਬਿਸਰ ਗਏ ਅਪਰਾਧੀ, ਮੈਂ ਬਉਰਾ ਕਿਉ ਕਰਿਓ ਹਰੇ।
ਤੂੰ ਦਾਤਾ ਦਿਆਲ ਸਭੈ ਸਿਰ, ਐਨਸ ਦਾਤ ਸਮਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸ਼ਕਤੀ ਕਰ ਵਾਸ ਧਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪੈਰ ਰਖਾਵੈ ਕਾਲ ਕਰੇ। ਬਿਨ ਗੁਰ ਸ਼ਬਦ ਨ ਆਪ ਪਛਾਣੈ, ਬਿਨ ਹਰਿ ਨਾਮ ਨ ਕਾਲ ਟਰੇ। ਜੇਤਾ ਮੋਹ ਮੈਂ ਕਰ ਭੂਲੇ, ਮੇਰੀ ਮੇਰੀ ਕਰਤੇ ਸੀਨ ਖਰੇ। ਤਨ ਧਨ ਬਿਨਸੈ ਸਹਿਸੈ ਸਹਿਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਦੋ ਨੈਣੋ ਨੀਰ ਟਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨ ਹਿਰਦੈ ਹਰੇ। ਸੁਰਤ ਗਈ ਕਾਲੀ ਹੋਉ ਧੌਲੇ, ਕਿਸੇ ਨਾ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੇ ਦੁਖ ਲਾਗੈ, ਜਮ ਮਾਰਸ ਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨ ਮਿਟੀ, ਜਨਮ ਮਰੇ ਕਾ ਕੋ ਦੋਸ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸ਼ਬਦ ਜਨਮ ਜਰੇ। ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਬਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਇਓ ਵੰਜੋ ਡੁੰਮਣੀ ਕੀਤੀ ਮਿੱਤਰ ਕਰਿਓ, ਸਾਤਨ ਟੋਈ ਨਾ ਲਹਿ ਵਾਢੀ ਕਿਉ ਤੀਰਿਓ। ਮੈਡਾ ਮਨ ਰਤਾ ਆਪਣੜੇ ਪਿਰ ਨਾਲ, ਹਉ ਘੋਲ ਕਮਾਈ ਖੰਨੀਐ, ਕੀਤੀ ਇੱਕ ਭੋਰੀ ਨਦਰ ਨਿਹਾਲ। ਰਹਾਉ। ਪਈਅੜੈ ਡੁਹਾਗਣੀ ਸਹੁਰੜੇ ਕਿਉ ਜਾਓ, ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਓ। ਪਈਅੜੈ ਪਿਰ ਸੰਮਲਾ ਸਹੁਰੜੇ ਕਰ ਵਾਸ, ਸੁਖ ਸੰਬੰਧ ਸੁਹਾਗਣੀ ਪਿਰ ਪਾਇਆ ਗੁਣ ਤਾਸ। ਲੇਫ ਨਿਹਾਲੀ ਪੱਟ ਕੀ ਕਾਪੜ ਅੰਗ ਬਣਾਏ, ਪਿਰ ਮੁੱਤੀ ਡੁਹਾਗਣੀ ਤਿਨ ਦੁਖੀ ਰੈਣ ਬਿਹਾਏ। ਕਿੱਤੀ ਚਖਿਓ ਸਾਡੜੇ ਕਿੱਤੀ ਬੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਓ ਵਾਢੀ ਚੂਰੇਂਦੀ ਚੂਰਿਓ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ, ਸੱਚੇ ਸੱਚਾ ਵਹਿਣਾ ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ, ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਤਉ ਪਾਵਨ ਤਉ ਜਹੀਐ ਮੂੰਹ ਜਹੀਆਂ ਕੀਤੀਆ, ਨਾਨਕ ਨਾਉ ਨਾ ਵਿਸੜੈ ਤਿਨ ਸੱਚੈ ਰਤੜੀਆ। ਮਾਰੂ ਮਹੱਲਾ ਪਹਿਲਾ। ਨਾ ਭੈਣਾਂ ਭਰਜਾਈਆਂ ਨਾ ਸੇ ਸੁਸੜੀਆਂ, ਸੱਚਾ ਸਾਕ ਨਾ ਟੁੱਟਈ ਗੁਰ ਮੇਲੇ ਸਹੀਆ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਓ, ਗੁਰ ਬਿਨ ਏਤਾ ਭਵ ਥਕੀ, ਗੁਰ ਪਰ ਮੇਲਮ ਦਿੱਤਮ ਮਿਲਾਏ ਰਹੋ। ਫੁੱਫੀ ਨਾਨੀ ਮਾਸੀਆਂ ਦੇਰ ਜਠਾਨੜੀਆਂ, ਆਵਨ ਵੰਜਣ ਨਾ ਰਹਿਣ ਪੂਰ ਭਰੇ ਪਹੀਆ। ਮਾਮੇ ਤੈ ਮਮਾਣੀਆਂ ਭੈਰ ਬਾਪ ਨਾ ਮਾਓ, ਸਾਥ ਲੱਡੇ ਤਿੰਨ ਨਾਠੀਆਂ ਭੀੜ ਘਣੀ ਦਰਿਆਓ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਬਸੋੜਾ ਨਾ ਥੀਐ ਸੋ ਸੌ ਰੰਗ ਰਵੰਤ। ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨੇਹੁ, ਸਾ ਤਨ ਕੰਤ ਪਸਾਣਿਆ ਸੁਖ ਸੁੱਤੀ ਨਿਸ ਡੇਹੁ। ਪੱਤਣ ਕੂਕੇ ਪਾਤਣੀ ਵੰਜੋ ਤੁਰਕ ਬਲਾੜ, ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਹਿਥ ਚਾੜ। ਹਿੱਕ ਨੀ ਲੱਦਿਆਂ ਹਿੱਕ ਲੱਦ ਗਏ ਹਿੱਕ ਭਾਰੇ ਪਰ ਨਾਲ, ਜਿਨੀ ਸੱਚ ਬਣੰਜਿਆ ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਆ ਬੁਰਾ ਨਾ ਦਿਸੈ ਕੋਏ, ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ ਨਾ ਜਾਣਾ ਸਿਆਣਾ, ਸਦਾ ਸਾਹਿਬ ਕੈ ਰੰਗੇ ਰਾਤਾ ਅੰਦਰ ਨਾਮ ਬਖਾਣਾ। ਬਾਬਾ ਮੂਰਖ ਹਾਂ ਨਾਵੈ ਬਲ ਜਾਓ, ਤੂੰ ਕਰਤਾ ਤੂੰ ਦਾਨਾ ਬੀਨਾ ਤੇਰਾ ਨਾਮ ਤਰਾਓ। ਰਹਾਉ। ਮੂਰਖ ਸਿਆਣਾ ਏਕ ਹੈ ਏਕ ਜੋਤ ਦੋਏ ਨਾਉ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਗੁਰਦੁਆਰੈ ਨਉ ਪਾਈਐ ਬਿਨ ਸਤਿਗੁਰ ਪੱਲੇ ਨਾ ਪਾਏ, ਸਤਿਗੁਰ ਕੈ ਭਾਣੈ ਮਨ ਬਸੈ ਤਾਂ ਐਨਸ ਰਹਿ ਲਿਵ ਲਾਏ। ਰਾਜੂ ਰੰਗੂ ਰੂਪੂ ਮਾਲੂ ਜੋਬਨ ਤੇ ਜੁਆਰੀ, ਹੁਕਮੀ ਬਾਧੇ ਪਾਸੈ ਖੇਲੈ ਚੋਪੜ ਏਕੈ ਸਾਰੀ। ਜਗ ਚਤਰ ਸਿਆਣਾ ਭਰਮ ਭੁਲਾਣਾ, ਨੌ ਪੰਡਤ ਪੜੈ ਗਾਵਾਰੀ। ਨੌ ਬਸਾਰੈ ਵੇਦ ਸਮਾਲੈ ਬਿਖ ਭੂਲੇ ਲੇਖਾਰੀ। ਕੱਲਰ ਖੇਤੀ ਤਰਬਰ ਕੰਠੇ ਬਾਗਾਂ ਪਹਿਰੈ ਕੱਜਲ ਚਰੈ। ਇਹੋ ਸੰਸਾਰ ਤਿਸੈ ਕੀ ਕੋਠੀ ਜੋ ਪੈਸੈ ਸੋ ਗਰਭ ਜਰੈ। ਰਈਅਤ ਰਾਜੇ ਕਾ ਸਵਾਏ ਦੋ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ ਰਹਿਸੀ ਅਲਖ ਨਿਵਾਸੀ।